ਹਾਂਜੀ ਪਿਆਰੇ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡੇ ਨਾਲ ਗੱਲ ਕਰਦੇ ਹਾਂ ਜੀ, ਇਹ ਵੀਡੀਓ ਅਸੀਂ ਤਕਰੀਬਨ ਘੰਟੇ ਕੁ ਤੱਕ ਪਾਵਾਂਗੇ। ਤੇ ਗੱਲ ਕਰਦੇ ਹਾਂ ਆਪਾਂ ਅੱਜ ਦੇ ਦਿਨ 15 ਅਗਸਤ ਦੇ, ਜਿਹੜੇ ਕਹਿੰਦੇ ਵੀ ਅਸੀਂ ਤਿਰੰਗੇ ਲਹਿਰਾਏ, ਕਿਉਂਕਿ ਜਿਹੜੀਆਂ ਸਾਡੀਆਂ ਸਰਮੌਰ ਲੋਕ ਹੁੰਦੇ ਨੇ ਨਾ ਚੁਣੇ ਹੋਏ, ਜਿਵੇਂ MLA ਹੋ ਗਏ, MP ਹੋ ਗਏ, ਕੋਈ ਆਪਣਾ ਸਰਮੌਰ ਬੰਦਾ, ਸਾਂਝਾ ਬੰਦਾ ਕੋਈ ਹੋ ਗਿਆ, ਹਨਾ, ਜਿਹੜੇ ਵੱਡੇ ਸਰਕਾਰੀ ਬੰਦੇ ਨੇ ਜ਼ਿਆਦਾਤਰ ਉਹ ਝੰਡਾ ਲਹਿਰਾਉਂਦੇ ਨੇ। ਤੇ ਉਹ ਕਹਿੰਦੇ ਨੇ ਵੀ ਅਸੀਂ ਸਾਡੇ ਦੇਸ਼ ਵਿੱਚ ਆਜ਼ਾਦ ਹਾਂ, ਵੀ ਅਸੀਂ ਗੁਲਾਮ ਨਹੀਂ ਆ, ਅਸੀਂ ਆਜ਼ਾਦ ਹਾਂ। ਤੇ ਕੀ ਅਸੀਂ ਸੋਚ ਕੇ ਵੇਖੋ ਵੀ ਕੀ ਅਸੀਂ ਵਾਕਈ ਆਜ਼ਾਦ ਹਾਂ? ਵੀ ਜਿਹੜੀ ਆਜ਼ਾਦੀ ਦੀ ਅਸੀਂ ਇੰਨੀ ਖੁਸ਼ੀ ਮਨਾਉਂਦੇ ਆ ਵੀ ਅਸੀਂ ਅੱਜ ਸਾਡਾ ਦੇਸ਼ ਆਜ਼ਾਦ ਹੋਇਆ, ਸਾਡਾ ਦੇਸ਼ ਆਜ਼ਾਦ ਹੋਇਆ ਸੀ। ਪਿਆਰਿਓ, ਮੈਂ ਤੁਹਾਨੂੰ ਦੱਸ ਦਿਆਂ ਵੀ ਇਸ ਆਜ਼ਾਦੀ ਵਿੱਚ ਨਾ, ਜੇ ਤੁਸੀਂ ਆਜ਼ਾਦੀ ਦੀ ਦਾਸਤਾਨ ਸੁਣਨੀ ਆ, ਕਿਸੇ ਰਿਫਿਊਜੀਆਂ ਨਾਲ ਬਹਿ ਕੇ ਗੱਲ ਕਰਿਓ ਵੀ ਤੁਹਾਨੂੰ ਉਸ ਆਜ਼ਾਦੀ ਦਿਵਸ ਨੇ ਤੁਹਾਨੂੰ ਕੀ ਦਿੱਤਾ। ਤੇ ਉਹ ਬੰਦੇ ਭੁੱਬਾਂ ਮਾਰਦੇ ਨੇ ਵੀ ਸਾਥੋਂ ਉਹਨਾਂ ਨੇ ਮਾਤਾ ਪਿਤਾ ਵੀ ਖੋਹ ਲਏ, ਸਾਡੇ ਭੈਣ ਭਰਾ ਵੀ ਸਾਡੇ ਤੋਂ ਵਿਛੜ ਗਏ ਸੀ ਉਹਨਾਂ ਸਮਿਆਂ ਵਿੱਚ। ਪੰਡਤ ਜਵਾਹਰ ਲਾਲ ਨਹਿਰੂ ਨੇ ਇੱਥੋਂ ਤੱਕ ਕਹਿਤਾ ਸੀ ਵੀ ਜਿਹੜੇ ਦਿੱਲੀ ਵਿੱਚ ਪਾਕਿਸਤਾਨ ਤੋਂ ਆਉਂਦੇ ਨੇ, ਉਹਨਾਂ ਨੂੰ ਇੰਨੀ ਕੁ ਦੂਰ ਬਹਾਓ ਵੀ ਉਹ ਦਿੱਲੀ ਦੇ ਨੇੜੇ ਨਾ ਹੋਣ। ਕਿਤੇ ਪੜ੍ਹ ਕੇ ਵੇਖਿਓ। ਦੂਜੀ ਗੱਲ, ਜਿਹੜੇ ਲੋਕ ਤਿਰੰਗਾ ਲਹਿਰਾਉਂਦੇ ਨੇ ਨਾ ਵੀ ਸਾਡੇ ਦੇਸ਼ ਦਾ ਤਿਰੰਗਾ, ਸਲਾਮ ਆ ਤਿਰੰਗੇ ਨੂੰ, ਵਧੀਆ ਗੱਲ ਆ, ਪਰ ਉਹਨਾਂ ਨੂੰ ਕਿਤੇ ਤੁਸੀਂ ਖੜ੍ਹ ਕੇ ਸਵਾਲ ਪੁੱਛੋਗੇ ਨਾ, ਤੇ ਉਹ ਆਪਣੇ ਮੂੰਹ ਦੇ ਵਿੱਚੋਂ ਇਦਾਂ ਦਾ ਭੈੜਾ ਭੈੜਾ ਉਗਲਦੇ ਨੇ, ਉਹਦੀ ਕਹਿੰਦੇ ਨੇ ਚੱਕੋ ਤੇ ਇਹਨੂੰ ਜੇਲ੍ਹ ਵਿੱਚ ਸਿੱਟੋ। ਹੁਣ ਤੁਸੀਂ ਭਾਈ ਅੰਮ੍ਰਿਤਪਾਲ ਦੀ ਗੱਲ ਲਾ ਲਓ, ਭਾਈ ਅੰਮ੍ਰਿਤਪਾਲ ਨੇ ਠੀਕ ਆ ਵੀ ਉਹਨੇ ਗੁਨਾਹ ਕੋਈ ਕੀਤਾ ਹੋਊ, ਗੁਨਾਹ ਕਰਤਾ ਹੋਊ, ਆਪਾਂ ਉਹਦੇ ਹੱਕ ਵਿੱਚ ਵੀ ਨਹੀਂ, ਪਰ ਉਹਨੇ ਕਿਤੇ ਨਾ ਕਿਤੇ ਕੋਈ ਤਾਂ ਗੱਲ ਚੰਗੀ ਕੀਤੀ ਹੋਊਗੀ। ਉਹਨਾਂ ਨੇ ਨਸ਼ੇ ਤੋਂ ਮੁਕਤ ਕੀਤਾ, ਉਹਨੇ ਰੌਲਾ ਪਾਇਆ ਜੱਚ ਕੇ ਵੀ ਸਾਡੇ ਦੇਸ਼ ਵਿੱਚ ਚਿੱਟਾ ਭਾਈ, ਤੇ ਇਸ ਚਿੱਟੇ ਤੋਂ ਅਸੀਂ ਨੌਜਵਾਨ ਪੀੜ੍ਹੀ ਨੂੰ ਬਚਾਉਣਾ। ਉਹਨੇ ਥਾਂ ਥਾਂ ਤੇ ਅੰਮ੍ਰਿਤ ਸੰਚਾਰ ਕਰਾਏ, ਉਹਨੇ ਬੜੀਆਂ ਸੋਹਣੀਆਂ ਸੋਹਣੀਆਂ ਗੱਲਾਂ ਕੀਤੀਆਂ। ਤੇ ਇਸ ਜਿਹੜੇ ਆਜ਼ਾਦ ਦੇਸ਼ ਦੀ ਤੁਸੀਂ ਗੱਲ ਕਰਦੇ ਹੋ ਵੀ ਸਾਡਾ ਦੇਸ਼ ਆਜ਼ਾਦ ਹੋਇਆ, ਉਸੇ ਆਜ਼ਾਦੀ ਨੇ ਅੰਮ੍ਰਿਤਪਾਲ ਸਿੰਘ ਦੇ ਚੱਕ ਕੇ NSA ਲਾ ਕੇ ਤੇ ਸਿੱਟਤਾ ਜੇਲ੍ਹ 'ਚ। ਦੱਸੋ ਕਿਹੜੇ ਪਾਸੇ ਆਜ਼ਾਦ ਆ? ਭਾਈ ਹਵਾਰੇ ਵਰਗੇ ਕਦੋਂ ਦੇ ਜੇਲ੍ਹ ਵਿੱਚ ਬੈਠੇ ਨੇ, ਰਾਜੋਆਣੀ ਵਰਗੇ ਭਾਈ ਕਦੋਂ ਦੇ ਜੇਲ੍ਹ ਵਿੱਚ ਬੈਠੇ ਨੇ। ਕਿੱਦਾਂ ਇਦਾਂ ਦੇ ਕਿੰਨੇ ਯੋਧੇ ਨੇ ਜਿਨ੍ਹਾਂ ਨੇ ਕਿਸੇ ਸਮੇਂ, ਜਿਨ੍ਹਾਂ ਨੂੰ ਉਹ ਅੱਤਵਾਦੀ ਕਹਿੰਦੇ ਨੇ ਵੀ ਉਹਨਾਂ ਨੇ ਗੁਨਾਹ ਕੀਤਾ, ਮੈਂ ਵੀ ਮੰਨ ਲੈਂਦਾ ਵੀ ਉਹਨਾਂ ਨੇ ਗੁਨਾਹ ਕੀਤਾ, ਤੇ ਉਹਨਾਂ ਦੇ ਗੁਨਾਹ ਦੀ ਸਜ਼ਾ ਤੇ ਫਿਰ ਉਹ ਪੂਰੀ ਕਰ ਚੁੱਕੇ ਆ। ਜਿਹੜਾ ਉਹਨਾਂ ਨੇ ਗੁਨਾਹ ਕੀਤਾ, ਤੁਸੀਂ ਕਹਿੰਦੇ ਹੋ ਵੀ ਉਹਨਾਂ ਨੇ ਗੁਨਾਹ ਕੀਤਾ, ਵੀ ਗੁਨਾਹ ਦੇ ਵਿੱਚ ਉਹਨਾਂ ਨੂੰ ਸਜ਼ਾ ਹੋਈ ਆ, ਵੀ ਅਦਾਲਤ ਨੇ ਸਜ਼ਾ ਦਿੱਤੀ ਹੈ। ਜੇ ਤੁਸੀਂ ਇੰਨਾ ਹੀ ਸੰਵਿਧਾਨ ਨੂੰ ਮੰਨਦੇ ਹੋ, ਇੰਨਾ ਹੀ ਅਦਾਲਤ ਨੂੰ ਮੰਨਦੇ ਹੋ, ਤੇ ਫਿਰ ਅਦਾਲਤ ਦੇ ਆਧਾਰ ਤੇ ਉਹਨਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਤੇ ਅਸੀਂ ਦੇਸ਼ ਆਜ਼ਾਦ ਦੇ ਵਾਸੀ ਹਾਂ, ਤੇ ਉਹਨਾਂ ਨੂੰ ਆਜ਼ਾਦ ਕਿਉਂ ਨਹੀਂ ਕਰਦੇ ਫਿਰ? ਗੱਲਾਂ ਅਸੀਂ ਕਰਦੇ ਹਾਂ ਤਿਰੰਗੇ ਦੀ, ਖਿੱਚ ਕੇ ਝੰਡੀ ਕਹਿੰਦੇ ਅਸੀਂ ਆਜ਼ਾਦ ਹਾਂ। ਦੂਜੀ ਗੱਲ, ਜਿਹੜੇ ਬੰਦੇ ਨੂੰ ਮਿਲਦਾ ਲੱਖ 1.5 ਲੱਖ ਰੁਪਈਆ, ਜਿਹਨੂੰ ਕੋਈ ਟੈਨਸ਼ਨ ਨਹੀਂ, ਉਹਦੇ ਵਾਸਤੇ ਤਾਂ ਆਜ਼ਾਦ ਆ। ਕਿਸੇ ਗਰੀਬ ਬੰਦੇ ਨੂੰ ਪੁੱਛ ਕੇ ਦੇਖੋ ਵੀ ਤੇਰੇ ਘਰ ਰੋਟੀ ਪੱਕੀ ਆ? ਕਹਿੰਦਾ ਜੀ ਨਾ। ਤੇ ਜੇ ਉਹਨੂੰ ਪੁੱਛੀਏ ਵੀ ਤੂੰ ਆਜ਼ਾਦ ਆ, ਕਹੂ ਨਾ ਜੀ, ਮੈਂ ਤਾਂ ਬਹੁਤ ਦੁਖੀ ਆ। ਇਸ ਆਜ਼ਾਦੀ ਨੇ ਸਾਡੀ ਸਿੱਖ ਕੌਮ ਤੋਂ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਨਮ ਸਥਾਨ ਖੋਹਿਆ ਵਾ। ਕਿਤੇ ਖਿਆਲ ਕੀਤਾ ਕਿਸੇ ਨੇ?
ਚੱਕ ਕੇ ਤੇ ਤਾੜੀਆਂ ਮਾਰਦੇ ਆ। ਤੇ ਆਜ਼ਾਦੀ ਦਿਵਸ ਦੇ ਨਾਂ ਤੇ ਤੁਸੀਂ ਦੇਖੋ ਵੀ ਕਿੰਨੀ ਲੱਚਰਤਾ ਫੈਲ ਰਹੀ ਹੈ ਅੱਜ ਆਜ਼ਾਦੀ ਨਾਮ ਦੇ ਦਿਵਸ ਤੇ, ਵੀ ਇੱਦਾਂ ਦੇ ਵੱਡੇ ਵੱਡੇ ਫੰਕਸ਼ਨ ਅਸੀਂ ਖੁਸ਼ੀਆਂ ਮਨਾਉਂਦੇ ਹਾਂ। ਤੇ ਜਿਹੜੇ ਲੋਕ ਖੁਸ਼ੀਆਂ ਮਨਾਉਂਦੇ ਨੇ, ਉਹਨਾਂ ਨੂੰ ਪੁੱਛ ਕੇ ਦੇਖੋ ਵੀ ਤੁਸੀਂ ਕਿਹਨਾਂ ਦੇ ਪੁੱਤ ਧੀਆਂ, ਕਹਿਣਗੇ ਸਿੱਖਾਂ ਦੇ। ਤੇ ਗੁਰੂ ਨਾਨਕ ਕਿਹਨਾਂ ਦਾ ਸੀ? ਤੇ ਉਹਨਾਂ ਨੂੰ ਪੁੱਛੋ ਵੀ ਕੀ ਸਾਡੇ ਗੁਰੂ ਨਾਨਕ ਦਾ ਘਰ ਉਸ ਆਜ਼ਾਦੀ ਨੇ ਖੋਹਿਆ ਨਹੀਂ? ਅੱਜ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਦਾ ਘਰ ਅਸੀਂ ਦੇਖਣਾ ਹੋਵੇ, ਸਾਨੂੰ ਵੀਜ਼ਾ ਲੈਣਾ ਪੈਂਦਾ ਉਸ ਦੇਸ਼ ਵਿੱਚ ਜਾਣ ਵਾਸਤੇ। ਤੇ ਜਿਹੜੇ ਲੋਕ ਉਸ ਪਾਕਿਸਤਾਨ ਵਿੱਚ ਜਾ ਕੇ ਆਏ ਨੇ, ਮੈਂ ਤੁਹਾਨੂੰ ਮਿਲਾ ਸਕਦਾ, ਉਹ ਸਾਡੇ ਪੰਜਾਬੀਆਂ ਨੂੰ, ਹਿੰਦੁਸਤਾਨੀਆਂ ਨੂੰ ਮਿਲ ਕੇ ਨਾ ਗਲੇ ਲੱਗ ਲੱਗ ਕੇ ਭੁੱਬਾਂ ਮਾਰ ਕੇ ਰੋਂਦੇ ਨੇ, ਕੀ ਦਿੱਤਾ ਸਾਨੂੰ ਆਜ਼ਾਦੀ ਨੇ? ਵੀ ਜਿਹੜੀਆਂ ਅਸੀਂ ਇਹ ਗੱਲਾਂ ਕਰਦੇ ਨੇ ਨਾ, ਇਸ ਦੇਸ਼ ਆਜ਼ਾਦ ਵਿੱਚ ਸਾਡੇ, ਤੁਸੀਂ ਇਹ ਦੇਖੋ ਵੀ ਚਿੱਟੇ ਨਾਲ ਮਾਵਾਂ ਦੇ ਨੌਜਵਾਨ ਪੁੱਤ ਧੀਆਂ ਮਰ ਰਹੇ ਨੇ। ਇਸ ਦੇਸ਼ ਆਜ਼ਾਦ ਦੀ ਜਿਹੜੇ ਦੀ ਗੱਲ ਕਰਦੇ ਹਾਂ ਅਸੀਂ, ਜਿਹੜੇ ਅੱਜ ਖੁਸ਼ੀਆਂ ਦੇ ਅਸੀਂ ਪਿੱਟਦੇ ਹਾਂ ਨਾ, ਵਜਾਉਂਦੇ ਹਾਂ ਢੋਲ, ਢੰਡੋਰੇ ਪਿੱਟਦੇ ਹਾਂ ਖੁਸ਼ੀਆਂ ਦੇ ਵੀ ਅਸੀਂ ਆਜ਼ਾਦ ਹਾਂ ਜੀ, ਅਸੀਂ ਆਜ਼ਾਦ ਹਾਂ। ਤੇ ਇਸ ਆਜ਼ਾਦ ਦੇਸ਼ ਵਿੱਚ ਚਿੱਟਾ ਕਿਹਨੇ ਵਾੜਿਆ? ਕੌਣ ਪੁੱਛੂ ਉਹਨਾਂ ਨੂੰ? ਇਸ ਆਜ਼ਾਦ ਦੇਸ਼ ਵਿੱਚ ਨਸ਼ੇ ਕੌਣ ਲੈ ਕੇ ਆਇਆ ਹੈ? ਇਸ ਆਜ਼ਾਦ ਦੇਸ਼ ਵਿੱਚ ਕਿਸੇ ਨੇ ਇਹ ਕਿਹਾ ਵੀ ਸੋਸ਼ਲ ਮੀਡੀਆ ਤੇ ਸਾਡੀਆਂ ਧੀਆਂ ਭੈਣਾਂ ਇੱਦਾਂ ਸ਼ਾਰਟ ਕੱਪੜੇ ਪਾ ਕੇ ਗੰਦ ਪਾ ਰਹੀਆਂ ਨੇ ਤੇ ਉਹਨਾਂ ਦਾ ਅਸਰ ਨੌਜਵਾਨ ਪੀੜ੍ਹੀ ਤੇ ਜਾਂ ਬੱਚਿਆਂ ਤੇ ਬੁਰਾ ਪੈਂਦਾ? ਤੇ ਕਿਸੇ ਨੇ ਕਿਹਾ ਵੀ ਇਹ ਸਾਡਾ ਦੇਸ਼ ਆਜ਼ਾਦ ਆ ਤੇ ਇਸ ਆਜ਼ਾਦ ਦੇਸ਼ ਵਿੱਚ ਅਸੀਂ ਇੱਦਾਂ ਦਾ ਗੰਦ ਨਹੀਂ ਪੈਣ ਦੇਣਾ, ਭਾਈ ਸਾਡੇ ਦੇਸ਼ ਨੂੰ ਵਧੀਆ ਬਣਾ ਕੇ ਦੇਖੋ? ਕਿਸੇ ਨੇ ਕਿਹਾ? ਸੁੱਖ ਰਤੀਏ ਵਰਗੇ, ਉਹ ਸੁੱਖ ਰਤੀਏ ਦੀ ਕੋਈ ਫਰੈਂਡ ਸੀ, ਉਹਨਾਂ ਨੇ ਗੰਦ ਪਾ ਰੱਖਿਆ ਸੋਸ਼ਲ ਮੀਡੀਆ ਤੇ। ਉਹ ਭਾਈ, ਉਹ ਮਹਿਰੋਂ ਵਰਗੇ ਨੇ ਉਹਨੂੰ ਪਾਈ ਇੱਕ ਚਿੱਠੀ, ਉਹਨੇ ਸੋਸ਼ਲ ਮੀਡੀਆ ਤੇ ਜ਼ਾਹਰ ਵੀ ਕੀਤਾ, ਕਹਿੰਦਾ ਜਾਂ ਤਾਂ ਬੰਦੇ ਦੇ ਪੁੱਤ ਵਾਂਗੂ ਆਪਦਾ ਸਮਝੌਤਾ ਕਰ ਲਓ, ਨਹੀਂ ਮੈਂ ਕਰਾਉਣਾ ਤੁਹਾਡਾ ਸਮਝੌਤਾ। ਫਿਰ ਪਾਓ ਕਹਿੰਦੇ ਸਾਡੀ ਪੋਸਟ। ਕਹਿਣ ਦਾ ਮਤਲਬ ਵੀ ਜੇ ਅਸੀਂ ਆਜ਼ਾਦ ਦੇਸ਼ ਦੀ ਗੱਲ ਕਰਦੇ ਹਾਂ ਨਾ, ਤੇ ਫਿਰ ਇਸ ਆਜ਼ਾਦੀ ਵਾਲੇ ਨਜ਼ਾਰੇ ਵੀ ਲਿਆ ਕੇ ਦਿਓ ਲੋਕਾਂ ਨੂੰ, ਲੋਕ ਨਜ਼ਾਰੇ ਲੈਣ ਆਜ਼ਾਦੀ ਦੇ ਵੀ ਆਹ ਨਜ਼ਾਰੇ ਹੁੰਦੇ ਨੇ। ਫੋਰਨ ਕੰਟਰੀਆਂ ਵਿੱਚ ਜਾ ਕੇ ਉਹਨਾਂ ਦੇ ਨਜ਼ਾਰੇ ਵੇਖੋ, ਉਹ ਲੋਕ ਆਜ਼ਾਦ ਨੇ। ਜਿਹੜੀਆਂ ਫੋਰਨ ਕੰਟਰੀਆਂ ਨੇ ਸਾਡੀਆਂ, ਬਾਹਰਲੇ ਦੇਸ਼ ਨੇ, ਕਿਤੇ ਉਹਨਾਂ ਨਾਲ ਤੁਸੀਂ ਗੱਲਾਂ ਬਾਤਾਂ ਕਰਕੇ ਵੇਖਿਓ ਵੀ ਤੁਸੀਂ ਆਜ਼ਾਦ ਹੋ। ਉਹ ਕਹਿੰਦੇ ਜੀ ਆਨੰਦ ਮੰਗਲ ਆ, ਕਿਉਂਕਿ ਉੱਥੇ ਜੇ ਬੰਦੇ ਦੇ ਸੱਟ ਵੀ ਲੱਗ ਜੇ ਨਾ, ਤਾਂ ਵੀ ਉੱਧਰਲੀਆਂ ਸਰਕਾਰਾਂ ਉਹਨਾਂ ਨੂੰ ਟੈਨਸ਼ਨ ਹੁੰਦੀ ਹੈ ਵੀ ਸਾਡੇ ਇੱਧਰਲਾ ਇਹ ਵੀ ਸਾਡੇ ਦੇਸ਼ ਦਾ ਵਾਸੀ ਆ ਤੇ ਵੀ ਇਹਦੇ ਯਾਰ ਵੀ ਦੁੱਖ ਦੀ ਘੜੀ ਆਪਾਂ ਨਾਲ ਖੜਨਾ। ਬੱਚਾ ਜੰਮਦਾ ਨਹੀਂ, ਪਹਿਲਾਂ ਉੱਥੋਂ ਦੀਆਂ ਸਰਕਾਰਾਂ ਨੂੰ ਫਿਕਰ ਲੱਗ ਜਾਂਦਾ, ਬਾਹਰਲੇ ਦੇਸ਼ਾਂ ਦੀਆਂ ਸਰਕਾਰਾਂ ਨੂੰ ਪਹਿਲਾਂ ਫਿਕਰ ਲੱਗ ਜਾਂਦਾ ਵੀ ਸਾਡੇ ਇਸ ਕੰਟਰੀ ਵਿੱਚ ਨਵੇਂ ਜੀਵ ਨੇ ਆਉਣਾ, ਫੇਰ ਹੀ ਇਹਦਾ ਪ੍ਰਬੰਧ ਹੋਣਾ ਚਾਹੀਦਾ। ਉੱਥੇ ਸੜਕ ਤੇ ਕੁੱਤਾ ਮਰ ਜੇ, ਉਹਨਾਂ ਨੂੰ ਫਿਕਰ ਪੈ ਜਾਂਦਾ ਪ੍ਰਸ਼ਾਸਨ ਨੂੰ ਵੀ ਸੜਕ ਤੇ ਕੁੱਤਾ ਮਰਿਆ ਪਿਆ, ਸਾਡੇ ਦੇਸ਼ 'ਚ ਗੰਦਗੀ ਹੋ ਗਈ, ਬੰਦਾ ਬਾਥਰੂਮ ਨਹੀਂ ਕਰ ਸਕਦਾ। ਇੱਥੇ ਤਾਂ ਜਿਹਦਾ ਮਰਜ਼ੀ ਲੋਟ ਲੱਗੇ ਚੱਕ ਕੇ ਕੰਧ ਨਾਲ ਖੜ੍ਹ ਜਾਂਦਾ। ਕਿਹੜਾ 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 ਬੰਦਾ ਕਹਿੰਦਾ ਸੀ ਆਜ਼ਾਦ? ਸਿਰਫ ਅਸੀਂ ਇੱਕ ਸਾਲ ਬਾਅਦ ਢੰਡੋਰਾ ਪਿੱਟਦੇ ਹਾਂ, ਸਾਡਾ ਦੇਸ਼ ਆਜ਼ਾਦ, ਸਾਡਾ ਦੇਸ਼ ਆਜ਼ਾਦ। ਅਸੀਂ ਸਾਰਾ ਕੁਝ ਹੀ ਵੇਚ ਕੇ ਖਾ ਗਏ, ਕਿਉਂਕਿ ਸਾਡੀਆਂ ਸਰਕਾਰਾਂ ਨਿਕੰਮੀਆਂ ਨੇ, ਉਹੇ ਨਿਕੰਮੇ ਅਸੀਂ ਬਣੇ ਪਏ ਹਾਂ। ਜੇ ਸਾਨੂੰ ਕੋਈ ਚੀਜ਼ ਫਿੱਟ ਨਹੀਂ ਲੱਗਦੀ, ਚੱਕੋ ਦਿਓ ਧਰਨਾ। ਕਿਸੇ ਨੇ ਆਪਦੀ ਪੀੜ੍ਹੀ ਥੱਲੇ ਸੋਟਾ ਮਾਰਿਆ ਵੀ ਭਾਈ ਮੋਟਰ ਤਾਂ ਤੇਰੀ ਯਾਰ 15 ਦੀ ਆ, ਪਾਈ ਤੂੰ 25 ਦੀ ਬੈਠਾ, ਵੀ ਤੇਰੇ ਵਾਸਤੇ ਗਲਤ ਗੱਲ ਆ ਵੀ ਯਾਰ ਪਤੰਦਰਾ ਆਪਾਂ ਉਹ ਕਰਦੇ ਆ, ਆਕਸੀਜਨ ਲੈਂਦੇ ਆ, ਆਪਾਂ ਜਿਉਂਦੇ ਆ, ਤੇ ਤੂੰ ਰੁੱਖ ਸਾਰੇ ਵੱਢ ਤੇ ਤੂੰ ਆਪਣੀ ਮੋਟਰ ਤੇ ਹੀ ਲਾ ਲਾ ਚਾਰ ਰੁੱਖ ਸੜਕਾਂ ਦੇ ਨਾਲੋਂ, ਖਾਲਿਆਂ ਦੇ ਨਾਲੋਂ, ਰਾਹਾਂ ਦੇ ਨਾਲ ਤੂੰ ਥਾਂ ਵੱਢ ਵੱਢ ਕੇ ਜ਼ਮੀਨ ਵਿੱਚ ਰਲਾਈ ਜਾਂਦਾ ਵੀ ਤੇਰੇ ਵਾਸਤੇ ਗੱਲ ਕਿਸੇ ਨੇ ਲਾਇਆ ਧਰਨਾ? ਦੇਸ਼ ਆਜ਼ਾਦ ਦੀ ਗੱਲ ਕਰਦੇ ਸੀ। ਆਹ ਦੇਖ ਲਓ, ਭਾਈ ਊਧਮ ਸਿੰਘ ਦਾ ਜਨਮ ਦਿਨ ਅੱਜ, ਉਹਦਾ ਸ਼ਹੀਦੀ ਦਿਹਾੜਾ ਅੱਜ। ਅੱਜ ਭਗਤ ਸਿੰਘ, ਸ਼ਹੀਦ ਆਜ਼ਮ ਸਰਦਾਰ ਭਗਤ ਸਿੰਘ ਦਾ ਜਨਮ ਦਿਨ ਆਪਾਂ ਮਨਾਉਂਦੇ ਹਾਂ। ਵੀ ਉਹਨਾਂ ਦੀ ਸੋਚ ਵੀ ਮੰਨ ਲਓ ਵੀ ਪੱਗਾਂ ਤਾਂ ਉਹਨਾਂ ਦੇ ਨਾਲ ਦੀਆਂ ਬੰਨ੍ਹ ਲਈਆਂ। ਭੇਖ ਦਿਖਾਏ ਜਗਤ ਕੋ ਲੋਗਨ ਕੋ ਵਸ ਕੀਨ, ਲੋਕਾਂ ਨੂੰ ਵਸ ਕਰ ਸਕਦਾ ਭੇਖ ਭੂਖ ਦਿਖਾ ਕੇ। ਉਹ ਰੱਬ ਦੇ ਘਰ ਕੋਈ ਸਿਆਣਪ ਨਹੀਂ ਚੱਲਣੀ, ਉੱਥੇ ਨਹੀਂ ਭੇਖ ਦਿਖਾਏ ਉਹਨਾਂ ਨੂੰ ਬੁੱਧੇ ਪਾਉਣਾ। ਇਹ ਗੱਲ ਯਾਦ ਰੱਖ ਲਿਓ। ਧਰਮਰਾਜ ਜਬ ਲੇਖਾ ਮੰਗੈ ਕਿਆ ਮੁਖ ਲੈ ਕੇ ਜਾਏਗਾ। ਮੇਰਾ ਕਹਿਣ ਦਾ ਮਤਲਬ ਇਹ ਆ ਪਿਆਰਿਓ, ਜਿਹੜਾ ਆਜ਼ਾਦੀ ਦਾ ਅਸੀਂ ਢੋਲ ਵਜਾ ਰਹੇ ਹਾਂ, ਇਸ ਆਜ਼ਾਦੀ ਨੇ ਸਾਨੂੰ ਬੜੇ ਦੁੱਖ ਦਿੱਤੇ ਨੇ। ਐਵੇਂ ਨਾ ਖੁਸ਼ੀਆਂ ਮਨਾਇਆ ਕਰੋ। ਜੇ ਆਜ਼ਾਦੀ ਦੀ ਖੁਸ਼ੀ ਚਾਹੁੰਦੇ ਹੋ, ਜੇ ਸਰਕਾਰਾਂ ਵਾਕਈ ਕਹਿੰਦੀਆਂ ਨੇ ਵੀ ਅਸੀਂ ਆਜ਼ਾਦ ਹਾਂ, ਤੇ ਉਹ ਲੋਕਾਂ ਨੂੰ ਆਜ਼ਾਦੀ ਦੇਣ, ਉਹ ਲੋਕਾਂ ਦੇ ਦੁੱਖ ਸੁੱਖ ਦੇ ਸ਼ਰੀਕ ਬਣਨ, ਉਹ ਲੋਕਾਂ ਨੂੰ ਹਰ ਇੱਕ ਬਣਦੀ ਸਹੂਲਤ ਦੇਣ, ਕਿਉਂਕਿ ਉਹ ਲੋਕਾਂ ਦੇ, ਇਸ ਪਬਲਿਕ ਦੇ ਨੌਕਰ ਨੇ। ਇਸ ਪਬਲਿਕ ਨੇ ਉਹਨਾਂ ਨੂੰ ਚੁਣਿਆ ਹੋਇਆ, ਜ਼ਿੰਮੇਵਾਰੀ ਦਿੱਤੀ ਹੋਈ ਆ। ਉਹ ਸਰਮਾਏਦਾਰ ਨਹੀਂ ਸਾਡੇ ਵੀ ਜਦੋਂ ਆ ਜਾਂਦੇ ਤੇ ਅਸੀਂ ਉਹਨਾਂ ਵਾਸਤੇ ਕੁਰਸੀਆਂ ਲਾਈ ਤੇ ਹੱਥ ਬੰਨ੍ਹ ਕੇ ਖੜ੍ਹੇ ਰਹੀਏ। ਸਾਡੇ ਨੌਕਰ ਨੇ ਉਹ, ਅਸੀਂ ਵੋਟਾਂ ਪਾ ਕੇ ਉਹਨਾਂ ਨੂੰ ਜਿਤਾਇਆ, ਸਾਹਮਣੇ ਖੜ੍ਹੇ ਕੀਤੇ ਨੇ ਵੀ ਤੁਸੀਂ ਆਓ ਸਾਡੀ ਸੇਵਾ ਕਰੋ। ਸਾਡੇ ਸੇਵਾਦਾਰ ਨੇ ਉਹ। ਉਹਨਾਂ ਨੂੰ ਸਵਾਲ ਕਰੋ ਵੀ ਅਸੀਂ ਦੇਸ਼ ਆਜ਼ਾਦ ਦੀ ਗੱਲ ਕਰਦੇ ਹਾਂ, ਸਾਨੂੰ ਕਿਹੜੀ ਆਜ਼ਾਦੀ ਦਿੱਤੀ ਹੈ ਤੁਸੀਂ? ਕਿਸੇ ਨੇ ਪੁੱਛਿਆ? ਕੋਈ ਨਹੀਂ ਪੁੱਛਦਾ। ਸਾਰੇ ਇਹ ਕਹਿ ਲਈਏ ਵੀ ਛਿੱਟੇ ਮਾਰਨ ਵਾਲਾ ਕੰਮ ਆ। ਮੇਰਾ ਹਿਸਾਬ ਕਿਤਾਬ ਤਾਂ ਇਹੀ ਆ ਵੀ ਆਪਾਂ ਤਾਂ ਬਸ ਵੀ ਆ ਗਿਆ, ਚੱਕੋ ਪਾਣੀ ਦਾ ਗਲਾਸ ਤੇ ਲਓ ਬਾਬਾ ਜੀ ਪਾਣੀ ਪੀਓ, ਆਹ ਕਰੋ, ਉਹ ਕਰੋ, ਆਹ ਕਰੋ। ਦੇਸ਼ ਆਜ਼ਾਦੀ ਨੇ ਸਭ ਤੋਂ ਵੱਡਾ ਦੁੱਖ ਇਹ ਆ ਵੀ ਸਾਡੇ ਗੁਰੂ ਨਾਨਕ ਦੇਵ ਮਹਾਰਾਜ ਦਾ ਜਨਮ ਸਥਾਨ ਖੋਇਆ ਭਾਈ ਆਜ਼ਾਦੀ ਦੇਸ਼ ਨੇ। ਇਸ ਜਿਹੜੀ ਆਜ਼ਾਦੀ ਦੀ ਅਸੀਂ ਗੱਲ ਕਰਦੇ ਹਾਂ, 47 ਦੀ ਆਜ਼ਾਦੀ ਨੇ, ਠੀਕ ਆ। ਦੂਜੀ ਗੱਲ ਇਹ, ਇਸ ਆਜ਼ਾਦ ਦੇਸ਼ ਵਿੱਚ ਸਾਡੇ ਯੋਧਿਆਂ ਤੇ NSA ਲਾ ਕੇ, ਠੀਕ ਆ, ਵੀ ਗੁਨਾਹ ਜੇ ਉਹਨਾਂ ਨੇ ਕੀਤਾ, ਉਹਨਾਂ ਨੂੰ ਇਸੇ ਦੇਸ਼ ਵਿੱਚ ਸਜ਼ਾ ਦੇ ਦਿਓ, ਜਿੰਨੇ ਜਿੰਨੇ ਸਾਲ ਉਹਨਾਂ ਦੇ ਬਣਦੇ ਨੇ ਸਜ਼ਾ ਦੇ ਦਿਓ, ਉਹ ਆਪਣੀ ਕੱਟਣਗੇ, ਆਪਣੇ ਘਰਾਂ ਨੂੰ ਆਉਣ। ਇਹ ਆ ਆਜ਼ਾਦ। ਜਿਹੜੇ ਭਾਈ ਹਵਾਰੇ ਵਰਗੇ ਸਾਡੀ ਸਿੱਖ ਕੌਮ ਦੇ ਯੋਧਿਆਂ ਨੇ, ਜਿਨ੍ਹਾਂ ਨੂੰ ਕਹਿੰਦੇ ਨੇ ਵੀ ਅੱਤਵਾਦੀ ਨੇ, ਇਹਨਾਂ ਨੇ ਗੁਨਾਹ ਕੀਤੇ ਨੇ, ਅਸੀਂ ਵੀ ਸਹਿਮਤ ਹਾਂ ਤੁਹਾਡੇ ਨਾਲ, ਜੇ ਗੁਨਾਹ ਉਹਨਾਂ ਨੇ ਕੀਤਾ ਤੇ ਉਹਨਾਂ ਦੇ ਗੁਨਾਹ ਦੀ ਸਜ਼ਾ ਵੀ ਪੂਰੀ ਹੋ ਚੁੱਕੀ ਹੈ, ਤੇ ਉਹਨਾਂ ਨੂੰ ਗੁਨਾਹ ਦੇ ਤੌਰ ਤੇ ਉਹਨਾਂ ਨੂੰ ਛੱਡੋ, ਉਹਨਾਂ ਨੂੰ ਆਜ਼ਾਦ ਕਰੋ, ਐਵੇਂ ਨਾ ਤਸੀਹੇ ਦੇਈ ਚੱਲੋ। ਜੇ ਆਜ਼ਾਦੀ ਦੀ ਫੇਰ ਸਵਾਦ ਆ ਆਜ਼ਾਦੀ ਦਾ। ਚੰਗੇ ਕੰਮ ਕਰੋ, ਵਧੀਆ ਕੰਮ ਕਰੋ, ਫੇਰ ਨਜ਼ਾਰਾ ਆਉਂਦਾ ਆਜ਼ਾਦੀ ਮਨਾਉਣ ਦਾ। ਆਹ ਥੋੜ੍ਹੇ ਦਿਨਾਂ ਨੂੰ 26 ਜਨਵਰੀ ਆ ਜਾਊਗੀ ਤੇ ਸੰਵਿਧਾਨ ਦੀਆਂ ਅਸੀਂ ਧੱਜੀਆਂ ਉਡਾ ਰੱਖੀਆਂ ਤੇ ਉਦਣ ਦੇਖੋ ਕੀ ਕੁਛ ਕਰਾਂਗੇ ਅਸੀਂ। ਉਦਣ ਵੀ ਤੁਹਾਨੂੰ ਗੱਲਾਂ ਬਾਤਾਂ ਸੁਣਾਵਾਂਗੇ। ਜੇ ਗੱਲਾਂ ਬਾਤਾਂ ਤੁਹਾਨੂੰ ਵਧੀਆ ਲੱਗੀਆਂ ਸਾਡੀਆਂ ਤੇ ਸ਼ੇਅਰ, ਕਮੈਂਟ, ਲਾਈਕ ਜ਼ਰੂਰ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।